ਜਦੋਂ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ, ਮਾਤਾ ਗੁਜਰੀ ਸ਼ਹੀਦ ਹੋ ਗਏ ਔਰ ਇਸ ਹਾਲਾਤ ਦੇ ਵਿੱਚ ਤਿੰਨ ਪੰਜ ਪਿਆਰੇ ਵੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਤਾਂ ਕੁਝ ਸਿੰਘਾਂ ਨੇ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਨੂੰ ਬੇਦਾਵਾ ਲਿਖ ਕੇ ਦੇ ਕੇ ਵਾਪਸ ਆ ਗਏ। ਮੈਂ ਸਿਜਦਾ ਕਰਦਾ ਉਸ ਭੈਣ ਨੂੰ, ਉਸ ਮਾਈ ਨੂੰ, ਮਾਈ ਭਾਗੋ ਨੂੰ, ਜਿਹਨੇ ਉਹਨਾਂ ਨੂੰ ਲਲਕਾਰਿਆ, ਉਹਨਾਂ ਨੂੰ ਸਮਝਾਇਆ ਔਰ ਉਹਨੇ ਖੁਦ ਤਲਵਾਰ ਚੱਕੀ ਤਾਂ ਜਿਹੜੇ 40 ਸਿੰਘ ਸੀ, ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਗੁਰੂ ਤੋਂ ਮਾਫੀ ਮੰਗੀ ਔਰ ਗੁਰੂ ਹਮੇਸ਼ਾ ਮਾਫ ਕਰਦਾ, ਦਰਿਆ ਦਿਲ ਹੁੰਦਾ। ਦਸ਼ਮੇਸ਼ ਪਿਤਾ ਨੇ ਉਹ ਬੇਦਾਵਾ ਪਾੜਿਆ। ਵੀਰੋ, ਅੱਜ ਮੈਂ ਇਸ ਗੱਲ ਦੀ ਮਹੱਤਤਾ ਕੀ ਹੈ? ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਉਹਨਾਂ ਨੇ ਸਾਡੇ ਬੱਚਿਆਂ ਨੂੰ ਗੈਂਗਸਟਰ ਬਣਾਤਾ, ਉਹਨਾਂ ਨੇ ਸਾਡੇ ਬੱਚਿਆਂ ਨੂੰ ਚਿੱਟੇ ਤੇ ਲਾਤਾ, ਉਹਨਾਂ ਨੇ ਸਾਡੇ ਜਿਹੜੇ ਕਿਸਾਨ ਸੀ, ਮਜ਼ਦੂਰ ਸੀ, ਉਹਨਾਂ ਨੂੰ ਬਰਬਾਦੀ ਦੇ ਕੰਢੇ ਤੇ ਪਹੁੰਚਾਤਾ। ਔਰ ਇਹ ਕੇਂਦਰ ਦੀ ਜ਼ਾਲਮ ਸਰਕਾਰ, ਮੈਂ 13 ਮਹੀਨੇ ਭਰਾਵੋ ਤੁਹਾਡੇ ਨਾਲ ਬਾਰਡਰ ਤੇ ਬੈਠਾ ਸੀ, ਸਿੰਘੂ ਬਾਰਡਰ ਤੇ। ਦਿੱਲੀ 'ਚ ਨਹੀਂ ਵੜਨ ਦਿੰਦੀ, ਕਦੇ ਸਿੰਘੂ ਬਾਰਡਰ ਤੇ ਰੋਕ ਲੈਂਦੀ ਹੈ ਤੇ ਕਦੇ ਸ਼ੰਭੂ ਬਾਰਡਰ ਤੇ ਰੋਕ ਲੈਂਦੀ ਹੈ, ਜਿਵੇਂ ਇਹਨਾਂ ਦੇ ਬਾਪ ਦਾ ਹਿੰਦੁਸਤਾਨ ਹੁੰਦਾ। ਸਾਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ। ਹੁਣ ਇਹਨਾਂ ਨੇ ਕੀ ਕੀਤਾ ਨਵਾਂ ਕਾਰਾ? ਜਿਹੜੇ ਦਲਿਤ ਪਰਿਵਾਰ ਸੀ, ਐਸਸੀ ਐਸਟੀ ਵਾਲੇ, ਜਿਹੜੇ ਬੇਜ਼ਮੀਨੇ ਕਿਸਾਨ ਸੀ, ਉਹਨਾਂ ਕੋਲੋਂ ਨਰੇਗਾ ਵੀ ਖੋਹ ਲਿਆ ਉਹਨਾਂ ਕੋਲੋਂ। ਸੋ ਇਹ ਜਿਹੜੇ ਇਸ ਵੇਲੇ ਦੇ ਹਾਲਾਤ ਹੈ, ਮੈਨੂੰ ਪਤਾ ਲੱਗਿਆ ਕਿ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟੇ ਦਾ ਵਪਾਰ ਕੀਤਾ, ਜਿਨ੍ਹਾਂ ਨੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਇਆ, ਪੁੱਠੇ ਰਸਤੇ ਪਾਇਆ, ਉਹ ਵੀ ਇੱਥੇ ਆਏ ਹੋਏ ਆ। ਮੈਂ ਉਹਨਾਂ ਦੀਆਂ ਭੈਣਾਂ ਨੂੰ ਕਹਿੰਦਾ ਕਿ ਸਮਝਾਓ ਇਹਨਾਂ ਨੂੰ, ਮਾਈ ਭਾਗੋ ਦੇ ਰਸਤੇ ਤੇ ਚੱਲੋ। ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਸੰਗਤ ਦੇ ਸਾਹਮਣੇ ਇੱਥੇ ਖੜ੍ਹੇ ਹੋ ਕੇ ਆ ਕੇ ਕਹੋ, ਸਾਤੋਂ ਗੁਨਾਹ ਹੋਇਆ, ਸਾਤੋਂ ਗਲਤੀਆਂ ਹੋਈਆਂ, ਅਸੀਂ ਚਿੱਟੇ ਦਾ ਵਪਾਰ ਕੀਤਾ। ਹੱਥ ਜੋੜ ਕੇ ਸੰਗਤ ਤੋਂ ਮਾਫੀ ਮੰਗੋ ਤਾਂ ਤੁਹਾਨੂੰ ਗੁਰੂ ਮਾਫ ਕਰ ਦੇਗਾ।